ਤੁਸੀਂ ਦੇਖ ਰਹੇ ਹੋ punjab news 7। ਪਿੰਡ ਮਨਸੂਰਪੁਰ ਲਗਾਤਾਰ ਦੋ ਦਿਨ ਮੀਂਹ ਪੈਣ ਕਾਰਨ ਗਰੀਬ ਪਰਿਵਾਰ ਦੇ ਮਕਾਨ ਦੀ ਛੱਤ ਡਿੱਗੀ। ਖਮਾਣੋ ਨੇੜੇ ਪਿੰਡ ਮਨਸੂਰਪੁਰ ਦੇ ਗਰੀਬ ਪਰਿਵਾਰ ਕਰਮਜੀਤ ਕੌਰ ਪਤਨੀ ਰਾਮ ਸਰੂਪ ਦੇ ਘਰ ਦੀ ਛੱਤ ਮੀਂਹ ਦੇ ਕਾਰਨ ਡਿੱਗ ਗਈ ਹੈ। ਵੱਡਾ ਹਾਦਸਾ ਹੋਣੋਂ ਟਲ ਗਿਆ ਹੈ, ਜਾਨੀ ਨੁਕਸਾਨ ਤੋਂ ਬਚਾ ਰਿਹਾ। ਉਹਨਾਂ ਨੇ ਪੰਜਾਬ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ। ਸਾਬਕਾ ਸਰਪੰਚ ਮੇਜਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੇ ਕਈ ਵਾਰ ਉੱਚ ਅਧਿਕਾਰੀਆਂ ਨੂੰ ਕਈ ਵਾਰ ਪਿੰਡ ਦੇ ਕੱਚੇ ਮਕਾਨਾਂ ਬਾਰੇ ਲਿਖਤੀ ਰੂਪ ਵਿੱਚ ਵੀ ਦੱਸਿਆ ਹੈ, ਪਰ ਅੱਜ ਤੱਕ ਕਿਸੇ ਅਧਿਕਾਰੀ ਨੇ ਸਾਰ ਨਹੀਂ ਲਈ। ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰ ਬਹੁਤ ਗਰੀਬ ਹੈ, ਦਿਹਾੜੀ ਜੋਤਾ ਕਰਕੇ ਆਪਣਾ ਪਰਿਵਾਰ ਦਾ ਗੁਜ਼ਾਰਾ ਕਰਦਾ ਹੈ। ਉਹਨਾਂ ਨੇ ਸਰਕਾਰ ਨੂੰ ਬੇਨਤੀ ਕਰਦਿਆਂ ਕਿਹਾ ਕਿ ਪਰਿਵਾਰ ਨੂੰ ਜਲਦ ਤੋਂ ਜਲਦ ਮੁਆਵਜ਼ਾ ਦਿੱਤਾ ਜਾਵੇ। Punjab news 7, report Sandeep Kumar Khamano.
ਪਿੰਡ ਮਨਸੂਰਪੁਰ, ਖਮਾਣੋ ਦੇ ਨੇੜੇ ਪਿੰਡ ਮਨਸੂਰਪੁਰ ਇੱਕ ਮਕਾਨ ਦੀ ਛੱਤ ਗਿਰ ਗਈ ਆ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਤੇ ਗਰੀਬ ਪਰਿਵਾਰ ਨੇ ਤੇ ਉਹਨਾਂ ਦੀ ਛੱਤ ਮੀਂਹ ਦੇ ਕਾਰਨ ਗਿਰ ਗਈ ਆ ਤੇ ਅੱਜ ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਕਾਰਨ ਹੋਇਆ ਸੀਗਾ। ਠੀਕ ਹੈ ਜੀ।
ਸਤਿ ਸ੍ਰੀ ਅਕਾਲ ਸਰ ਜੀ।
ਹਾਂਜੀ।
ਸਰ, ਅਸੀਂ ਇੱਥੇ ਬੈਠੇ ਸੀਗੇ, ਇਹ ਕੰਮ ਕਾਰ ਕਰ ਰਹੇ ਸੀ। ਸਾਡੇ ਬੱਚੇ ਤਾਂ ਇੰਨਾ ਸ਼ੁਕਰ ਚਲੋ ਬਾਹਰ ਸੀ।
ਹਾਂਜੀ।
ਇਹ ਜਦੋਂ ਮੈਂ ਬਾਹਰ ਉੱਠ ਕੇ ਤੁਰਨ ਲੱਗੀ ਤੇ ਉੱਪਰੋਂ ਛੱਤ ਗਿਰ ਗਈ ਜੀ।
ਅੱਛਾ ਜੀ।
ਸਾਰਾ ਸਾਰਾ ਸਮਾਨ ਥੱਲੇ ਦੱਬਿਆ ਗਿਆ, ਕਾਫੀ ਨੁਕਸਾਨ ਹੋ ਗਿਆ ਤੇ ਮੇਰੇ ਵੀ ਇੱਥੇ ਜੀ ਇੱਟਾਂ ਵੱਜੀਆਂ ਤੇ ਮੈਂ ਛੇਤੀ ਜਾਣੀ ਭੱਜ ਕੇ ਇੱਧਰ ਹੋਈ ਹਾਂ ਜੀ।
ਅੱਛਾ ਜੀ।
ਹਾਂਜੀ।
ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਜੀ।
ਹਾਂਜੀ, ਬਚਤ ਹੋ ਗਈ, ਜਾਣੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਸਾਡਾ, ਜਾਣੀ ਉਹ ਨੁਕਸਾਨ ਹੋ ਗਿਆ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਅਸੀਂ ਇਹ ਮੰਗ ਕਰਦੇ ਹਾਂ ਕਿ ਵੀ ਹੁਣ ਅਸੀਂ ਸਾਡੇ ਘਰ ਦੇ ਵੀ ਦਿਹਾੜੀ ਜੁੱਤੇ ਵਾਲੇ ਨੇ, ਵੀ ਅਸੀਂ ਇੰਨੇ ਜੋਗੇ ਹੈ ਨਹੀਂ ਗੇ, ਵੀ ਸਾਡੀ ਸਰਕਾਰ ਮਦਦ ਕਰੇ ਜਿੰਨੀ ਹੋ ਸਕੇ।
ਜਿੰਨਾ ਤੁਹਾਡਾ ਨੁਕਸਾਨ ਆ ਉਹਦੀ ਬਾਜੀ ਕਰੇ ਹਨ।
ਹਾਂਜੀ, ਹਾਂ। ਹਾਂਜੀ।
ਜੀ ਸਰਪੰਚ ਸਾਹਿਬ, ਅੱਜ ਜਿਹੜੀ ਘਟਨਾ ਹੋਈ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਅੱਜ ਬਰਸਾਤ ਹੋਣ ਕਰਕੇ ਜੀ, 2-3 ਦਿਨ ਦੀ ਬਰਸਾਤ ਪੈ ਰਹੀ ਸੀ ਤੇ ਇਹ ਮਕਾਨ ਬਹੁਤ ਪੁਰਾਣਾ ਸੀਗਾ।
ਜੀ।
ਕਈ ਵਾਰ ਅਸੀਂ ਸਰਪੰਚ ਦੇ ਹੋਣ ਕਾਰਨ ਅਸੀਂ ਬਹੁਤ ਮਤੇ ਪਾਏ ਹੋਏ ਤੇ ਕਈ ਘਰਾਂ ਦੇ ਵੀ ਸਾਡੇ ਪਿੰਡ 'ਚ ਕੱਚੇ ਮਕਾਨ ਬਹੁਤ ਨੇ, ਵੀ ਇਹਨਾਂ ਦਾ ਗਿਰਨ ਦਾ ਖਤਰਾ ਹੈ, ਵੀ ਇਹਨਾਂ ਨੂੰ ਪੈਸੇ ਪਾਏ ਜਾਣ।
ਜੀ।
ਹਾਲੇ ਤੱਕ ਸਰਕਾਰ ਨੇ ਪੈਸੇ ਨਹੀਂ ਪਾਏ ਜੀ ਇਹਨਾਂ ਦੇ। ਇਹ ਗਰੀਬ ਬੰਦੇ ਤੇ ਜਿਹੜੇ ਇਹਨਾਂ ਦੇ ਘਰ ਦੇ ਵਿੱਚ ਇਹ ਆਪਣਾ ਇੱਥੇ ਅੰਦਰ ਪੈਂਦੇ ਸੀਗੇ ਤੇ ਕੁਦਰਤੀ ਆਟਾ ਚੱਕਣ ਆਈ ਤੀ ਇੱਧਰੋਂ ਉੱਪਰੋਂ ਛੱਤ ਗਿਰ ਗਈ ਜੀ ਇਹਨਾਂ ਦੇ।
ਜੀ।
ਇਹਦੇ ਫਿਰ ਮੋਢੇ ਤੇ ਵੀ ਲੱਗੀਆਂ ਇੱਟਾਂ ਇਹਨਾਂ ਦੇ।
ਜੀ।
ਇਹ ਰਾਮ ਸਰੂਪ ਦੇ ਘਰੋਂ ਆ ਜੀ।
ਹਾਂਜੀ।
ਤੇ ਇਹਨਾਂ ਦੇ ਬੈੱਡ ਵੀ ਟੁੱਟ ਗਏ। ਤੇ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਨੀ ਚਾਹੁੰਦੇ ਹਾਂ ਵੀ ਸਰਕਾਰ ਇਹਨਾਂ ਦਾ ਮਕਾਨ ਜਲਦ ਤੋਂ ਜਲਦ ਪਵਾਵੇ। ਅਸੀਂ ਸਰਕਾਰ ਦਾ ਧੰਨਵਾਦ ਕਰੂੰਗੇ, ਕਿਉਂ ਇਹ ਗਰੀਬ ਜਿਹੜੇ ਬੰਦੇ ਆ, ਇਹਨਾਂ ਦਾ ਮਕਾਨ ਇਹੀ ਹੁੰਦਾ, ਸਰਕਾਰਾਂ ਦੀ ਆਸਾਂ ਹੁੰਦੀਆਂ ਨੇ ਗਰੀਬਾਂ ਦੀਆਂ, ਦਿਹਾੜੀ ਜੋਤਾ ਕਰਦੇ ਨੇ ਇਹ। ਸਰਕਾਰ ਨੂੰ ਸਾਡੀ ਇਹੀ ਬੇਨਤੀ ਆ ਵੀ ਇਹਨਾਂ ਦੇ ਮਕਾਨ ਜਲਦ ਤੋਂ ਜਲਦ ਪਵਾਈ ਜਾਵੇ, ਕਿਉਂ ਬਰਸਾਤ ਦਾ ਟਾਈਮ ਆ, ਦੋ ਬੱਚੇ ਆ ਇਹਨਾਂ ਦੇ ਤੇ ਇੱਕ ਲੜਕੀ ਇੱਕ ਬੇਟਾ, ਤੇ ਦਿਹਾੜੀ ਜੋਤਾ ਕਰਦੇ ਨੇ। ਇਹੀ ਮੈਂ ਤਾਂ ਅਰਜ਼ ਕਰਦਾ ਸਰਕਾਰ ਨੂੰ।
ਕੋਈ ਪ੍ਰਸ਼ਾਸਨ ਦਾ ਬੰਦਾ ਪਹੁੰਚਿਆ ਇਸ ਘਟਨਾ ਤੇ?
ਪ੍ਰਸ਼ਾਸਨ ਨੂੰ ਜੀ ਮੈਂ ਫੋਨ ਕਰਿਆ ਸੀਗਾ ਪਟਵਾਰੀ ਸਾਹਿਬ ਨੂੰ।
ਜੀ।
ਉਹ ਕਹਿੰਦਾ ਵੀ ਮੈਨੂੰ ਲਿਖ ਕੇ ਦੇ ਦਿਓ।
ਜੀ।
ਤੇ ਵੀਡੀਓ ਦਫ਼ਤਰ ਸੈਕਟਰੀ ਨੂੰ ਫੋਨ ਕਰਿਆ ਸੀਗਾ।
ਜੀ।
ਉਹ ਵੀ ਕਹਿੰਦਾ ਵੀ ਐਡਿੰਗ ਦੇ ਤੁਸੀਂ ਆਪਣੀ ਦਰਖਾਸਤ ਦਿਓ ਗਾਹਾਂ, ਵੀ ਫੇਰ ਇਹ ਗਾਹਾਂ ਹੱਲ ਹੋਊਗਾ। ਕਿਉਂ ਅਸੀਂ ਅੱਗੇ ਵੀ ਸਾਡੇ ਦੋ ਮਕਾਨ ਗਿਰ ਗਏ ਸੀਗੇ ਪਿੰਡ ਦੇ।
ਜੀ। ਜੀ।
ਉਹ ਪਟਵਾਰੀ ਸਾਹਿਬ ਨੇ ਅੱਗੇ ਲਿਖ ਕੇ ਭੇਜਿਆ ਸੀਗਾ ਉਹਨਾਂ ਦਾ, ਉਹਨਾਂ ਨੂੰ ਤਾਂ ਸਾਰੀ 65-6500 ਰੁਪਈਆ ਮਿਲਿਆ।
ਜੀ।
6500 ਤਾਂ ਜੀ ਅੱਜ ਕੱਲ੍ਹ ਲੇਬਰ ਵੀ ਨਹੀਂ ਲੈਂਦੀ, ਮਿਸਤਰੀ ਵੀ ਲੈਂਦਾ।
ਜੀ। ਜੀ।
ਕਿਉਂ ਘੱਟੋ ਘੱਟ ਲੱਖ 1.5 ਲੱਖ ਰੁਪਈਆ ਤਾਂ ਇਹਨਾਂ ਨੂੰ ਮਿਲਣਾ ਚਾਹੀਦਾ, ਤਾਂ ਹੀ ਇਹ ਛੱਤ ਪਊਗੀ।
ਜੀ।
ਮੇਰੀ ਤਾਂ ਇਹੀ ਬੇਨਤੀ ਆ ਵੀ 6500 ਨਾਲ ਕੁਛ ਨਹੀਂ ਹੁੰਦਾ ਗਰੀਬ ਦਾ, ਉਹਦਾ ਨਾਲ ਦਿਹਾੜੀ ਲੈ ਜਾਂਦਾ ਉਹਨੇ ਜਿਹੜਾ ਨਾਲ ਉਹਦੇ ਲੱਗਦਾ ਮਜ਼ਦੂਰ। ਸਾਡੀ ਇਹੀ ਬੇਨਤੀ ਆ ਵੀ ਇਹਨਾਂ ਨੂੰ ਘੱਟੋ ਘੱਟ 1.5 ਲੱਖ ਰੁਪਈਆ ਜ਼ਰੂਰ ਮਿਲਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।